ਹਾਈ, ਮੈਂ ਹੈਪੀ ਢੀਂਡਸਾ ਤੇ twenty-one days to happiness ਦੀ ਇਸ ਰੀਲ ਦੇ ਵਿੱਚ ਆਪਾਂ ਗੱਲ ਕਰਦੇ ਹਾਂ ਸਾਡੇ ਅੱਜ ਕੱਲ੍ਹ ਦੇ ਇੱਕ ਕਾਫੀ ਕਰੰਟ ਟਾਪਿਕ ਦੀ। ਐਕਚੁਅਲੀ ਟਾਪਿਕ ਤਾਂ ਕਰੰਟ ਕੁਝ ਇੱਕ ਵੀਕਸ ਦਾ ਹੈਗਾ, ਪਰ ਮੈਂ ਟਰਾਈ ਕੀਤੀ ਸੀ ਇਹਦੇ ਉੱਤੇ ਨਾ ਰੀਲ ਬਣਾਉਣ ਦੀ, ਕਿਉਂਕਿ ਮੋਸਟਲੀ ਹਰ ਇੱਕ ਕੋਈ ਇਹਦੇ ਬਾਰੇ ਗੱਲ ਕਰ ਰਿਹਾ ਸੀ। ਮੇਰੀ ਸੋਚ ਇਹਦੇ ਬਾਰੇ ਇਹ ਸੀ ਕਿ ਬਹੁਤ ਵਧੀਆ, you talking about the abuse that happened to you, ਬਹੁਤ ਵਧੀਆ। ਇਸ ਕੁੜੀ ਨੇ ਮੈਰਿਟਲ ਰੇਪਸ ਦੀ ਗੱਲ ਕੀਤੀ, ਬਹੁਤ ਵਧੀਆ, ਕਿਉਂਕਿ ਸਾਡੇ ਸਮਾਜ ਦੇ ਵਿੱਚ ਮੈਰਿਟਲ ਰੇਪ ਦੇ ਬਾਰੇ ਵਿੱਚ ਤੇ ਗੱਲ ਹੁੰਦੀ ਨਹੀਂ, ਕੋਈ ਮੰਨਦਾ ਹੀ ਨਹੀਂ ਮੈਰਿਟਲ ਰੇਪ ਵੀ ਕੋਈ ਚੀਜ਼ ਹੁੰਦੀ ਹੈ। ਤੇ ਇਸ ਕੁੜੀ ਨੇ ਇਹ ਦੱਸਿਆ ਕਿ ਮੈਰਿਟਲ ਰੇਪ ਦੇ ਕਰਕੇ ਕਿਵੇਂ ਇਹਦਾ ਮਨ ਸੈਕਸ ਤੋਂ ਪਰੇ ਹੋਇਆ। She was talking about her experiences. ਬਹੁਤ ਸਾਰੇ ਲੋਕਾਂ ਨੇ ਕਮੈਂਟ ਵੀ ਕੀਤੇ ਹੋਣਗੇ, ਬਹੁਤ ਸਾਰੇ ਲੋਕਾਂ ਨੇ ਇੰਜੋਏ ਵੀ ਕੀਤਾ ਐਕਚੁਅਲੀ। ਐਂਡ then ਉਹਨਾਂ ਨੇ ਉਹਦੇ ਉੱਤੇ ਵੀਡੀਓਜ਼ ਬਣਾਈਆਂ ਵੀਡੀਓਜ਼ ਬਣਾਈਆਂ ਕਿ ਕਿਵੇਂ ਇਹ ਲੜਕੀ ਆਪਣੀ ਬੇਇੱਜ਼ਤੀ ਕਰ ਰਹੀ ਹੈ, ਕਿਵੇਂ ਇਹ ਲੜਕੀ ਹਿੰਦੁਸਤਾਨੀ ਲੜਕੀਆਂ ਦੀ ਬੇਇੱਜ਼ਤੀ ਕਰ ਰਹੀ ਹੈ, ਕਿਵੇਂ ਬਲਾ ਬਲਾ ਬਲਾ। ਹਿੰਦੁਸਤਾਨੀ ਔਰਤਾਂ ਦੀਆਂ ਔਰਤਾਂ ਦੀ ਇੱਜ਼ਤ ਇੰਨੀ ਕਮਜ਼ੋਰ ਹੈ ਕਿ ਜਿਹੜੇ ਇਹ ਜਿਹੜੇ ਹੈਗੇ ਨੇ ਔਰਤਾਂ ਦੇ ਠੇਕੇਦਾਰ ਬਣੇ ਹੋਏ ਨੇ, ਇਹਨਾਂ ਦੇ ਕਹਿਣ ਨਾਲ ਇੱਜ਼ਤ ਖਤਮ ਹੋ ਗਈ। ਜਿਹੜੇ ਸਮਾਜ ਦੇ ਵਿੱਚ ਮੈਰਿਟਲ ਰੇਪ, ਡੋਮੈਸਟਿਕ ਵਾਇਲੈਂਸ, ਇਹੋ ਜਿਹੀਆਂ ਚੀਜ਼ਾਂ ਦੇ ਬਾਰੇ ਵਿੱਚ ਗੱਲ ਕਰਨ ਦੇ ਨਾਲ ਬੇਇੱਜ਼ਤੀ ਹੁੰਦੀ ਹੈ ਔਰਤਾਂ ਦੀ, ਜਿਨ੍ਹਾਂ ਔਰਤਾਂ ਦੇ ਨਾਲ ਇਹ ਸਭ ਕੁਝ ਹੋ ਰਿਹਾ ਉਹਨਾਂ ਨੂੰ, ਵਾਓ ਵਾਓ, ਬੇਇੱਜ਼ਤੀ ਤਾਂ ਬੰਦਿਆਂ ਦੀ ਹੋਣੀ ਚਾਹੀਦੀ ਹੈ ਜਾਂ ਉਹਨਾਂ ਦੀ ਹੋਣੀ ਚਾਹੀਦੀ ਹੈ ਜਿਹੜੇ ਦੂਜੇ ਨੂੰ ਅਬਿਊਜ਼ ਕਰ ਰਹੇ ਨੇ। ਸ਼ਰਮ ਇੱਥੇ ਉਹਦੇ ਐਕਸ ਨੂੰ ਆਣੀ ਚਾਹੀਦੀ ਹੈ ਜਿਹੜਾ ਰੇਪਿਸਟ ਹੈ, ਨਾ ਕਿ ਇਸ ਲੜਕੀ ਨੂੰ ਜਿਹੜੀ ਇਸ ਰੇਪ ਦੇ ਬਾਰੇ ਵਿੱਚ ਗੱਲ ਕਰ ਰਹੀ ਹੈ। ਸੋ ਥੋੜੀ ਆਪਣੀ ਸੋਚ ਨੂੰ ਨਾ ਗਟਰ ਚੋਂ ਮੇਰੇ ਖਿਆਲ ਚ ਬਾਹਰ ਕੱਢਣ ਦੀ ਲੋੜ ਹੈ। ਬਾਕੀ ਕੁੜੀ ਬਹੁਤ ਸੋਹਣੀ ਆ ਉਹ, I I understand why you watching it, ਪਰ ਦੇਖਣ ਤੋਂ ਬਾਅਦ ਵਿੱਚ ਉਹਨੂੰ ਨਿੰਦਣਾ ਜਾਂ ਤੁਸੀਂ ਔਰਤਾਂ ਦੇ ਰਾਖੇ ਬਣ ਜਾਂਦੇ ਹੋ। ਔਰਤਾਂ ਦੇ ਰਾਖੇ ਉੱਥੇ ਬਣਨ ਦੀ ਲੋੜ ਹੈ ਜਿੱਥੇ ਔਰਤ ਨਾਲ ਅਬਿਊਜ਼ ਹੋ ਰਹੀ ਹੈ ਤੇ ਤੁਹਾਨੂੰ ਉੱਥੇ ਉੱਠ ਕੇ ਗੱਲ ਕਰਨ ਦੀ ਲੋੜ ਹੈ। ਜਿਵੇਂ ਏਅਰਪੋਰਟ ਤੇ ਜਾਂ ਜਹਾਜ਼ ਦੇ ਵਿੱਚ ਤੁਸੀਂ ਬਹੁਤ ਵਾਰੀ ਦੇਖਿਆ ਹੋਣਾ, ਜਾਂ ਜਿਹੜਾ ਉਹ ਕਪਲ ਮੈਂ ਜਿਹਦੀ ਪਿੱਛੇ ਜੇ ਗੱਲ ਕਰ ਰਹੀ ਸੀ, ਜਦੋਂ ਉਹ ਆ ਰਹੇ ਹੋਣੇ ਉਦੋਂ ਵੀ ਬਹੁਤ ਨੇ ਦੇਖਿਆ ਹੋਣਾ, ਕਿਸੇ ਨੇ ਵਿੱਚ ਇੰਟਰਰਪਟ ਹੀ ਨਹੀਂ ਕੀਤਾ ਹੋਣਾ, ਗੱਲ ਹੀ ਨਹੀਂ ਕੀਤੀ ਹੋਣੀ। ਕਿਉਂ? ਉਹ ਇਹਨਾਂ ਦਾ ਆਪਸੀ ਮਾਮਲਾ ਹੈ ਨਾ। ਜਦੋਂ ਪਬਲਿਕ ਪਲੇਸ ਤੇ ਹੋ ਰਿਹਾ ਨਾ, ਉਹਨਾਂ ਦਾ ਆਪਸੀ ਮਾਮਲਾ ਨਹੀਂ ਰਿਹਾ ਉਸ ਵੇਲੇ। ਸੋ ਜੇ ਔਰਤਾਂ ਦੀ ਇੱਜ਼ਤ ਕਰਦੇ ਹੋ ਤਾਂ ਹਰ ਇੱਕ ਔਰਤ ਦੀ ਇੱਜ਼ਤ ਹਰ ਵੇਲੇ ਕਰਨੀ ਸਿੱਖੋ। ਤੁਸੀਂ ਚੋਇਸਸ ਦੇ ਨਾਲ, ਆਪਸ਼ਨਸ ਦੇ ਨਾਲ ਇੱਜ਼ਤ ਨਹੀਂ ਕਰ ਸਕਦੇ। So get to know yourself, don't be hypocrite.